ਮੈਨੂੰ ਇਲੈਕਸ਼ਨਾਂ 'ਚ ਲੋਕਾਂ ਨੇ ਬੜਾ ਕੁਝ ਕਿਹਾ ਜੀ, ਤੁਹਾਨੂੰ ਇਹ ਮਿਲਣਾ, ਮੈਂ ਚੁੱਪ ਸੀਗਾ ਪੂਰੇ। ਮੈਂ ਉਹ ਕਹਿੰਦੇ ਜੀ ਤੁਹਾਨੂੰ ਇਹ ਪੋਰਟਫੋਲੀਓ ਮਿਲਣਾ, ਮੇਰਾ ਹਰ ਪੰਜ ਘੰਟੇ ਬਾਅਦ ਲੁਧਿਆਣੇ ਵਾਲੇ ਪੋਰਟਫੋਲੀਓ ਬਦਲਦੇ ਸੀ।
ਮੈਨੂੰ ਚੇਤਾ, ਤੁਹਾਨੂੰ ਡਿਪਟੀ ਸੀਐਮ ਵੀ ਬਣਾ ਕੇ ਰੱਖਿਆ ਉਹਨਾਂ ਨੇ।
ਹਾਂ, ਚਲੋ ਮੈਂ ਤਾਂ ਕਦੀ ਨਹੀਂ ਕੁਝ ਵੀ ਕਿਹਾ।
ਜੀ।
ਜੋ ਲੋਕੀ ਕਹਿੰਦੇ ਸੀ ਸੁਣ ਲੈਂਦੇ ਸੀ ਔਰ ਜੋ ਸਰਕਾਰ ਨੇ ਕੀਤਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇੱਜ਼ਤ ਤੇ ਮਾਨ ਮੈਨੂੰ ਬਖਸ਼ੀ। ਹਾਂਜੀ।
ਜਿਹੜਾ ਮਹਿਕਮਾ ਤੁਹਾਡੇ ਕੋਲ ਹੈ, ਇਹਦੇ ਬਾਰੇ ਬਹੁਤ ਵੱਡਾ ਪ੍ਰਚਾਰ ਹੋਇਆ ਪਿਛਲੇ ਸਮੇਂ ਦੇ ਦੌਰਾਨ, ਪਿਛਲੀਆਂ ਸਰਕਾਰਾਂ 'ਚ ਵੀ, ਕਿ ਜੀ ਲੋਕ ਤਾਂ ਭੱਜ ਗਏ ਇੱਥੋਂ, ਬੁਰੇ ਹਾਲ ਹੈ, ਇੰਡਸਟਰੀ ਚਲੀ ਗਈ ਹੈ। ਤੁਸੀਂ ਵੀ ਪੰਜਾਬ ਦੇ ਮਾਨਚੈਸਟਰ ਕਿਹਾ ਜਾਂਦਾ ਹੈ, ਲੁਧਿਆਣੇ ਸ਼ਹਿਰ ਨਾਲ ਸੰਬੰਧ ਰੱਖਦੇ ਹੋ ਔਰ ਬੜਾ ਵੱਡਾ ਪ੍ਰਚਾਰ ਹੋਇਆ ਕਿ ਜੀ ਭੱਜ ਚੱਲੇ ਆ, ਦੁਖੀ ਹੋ ਗਏ ਆ ਜੀ, ਕੋਈ ਬਿਜਲੀ ਤੋਂ ਦੁਖੀ ਹੋ ਗਿਆ, ਕੋਈ ਟੈਕਸਾਂ ਤੋਂ ਦੁਖੀ ਹੋ ਗਿਆ, ਕੋਈ ਲੀਡਰਾਂ ਦੀ ਹਿੱਸੇਦਾਰੀ ਤੋਂ industrialist ਦੁਖੀ ਹੋ ਗਿਆ। ਹੁਣ ਤੁਹਾਨੂੰ industrialist ਕੀ ਕਹਿੰਦੇ ਨੇ, ਸ਼ਿਕਾਇਤਾਂ ਕਿੱਦਾਂ ਦੀਆਂ ਆਉਂਦੀਆਂ, ਕੰਮ ਕਿੱਦਾਂ ਦੇ ਆਉਂਦੇ ਆ?
ਦੇਖੋ, ਇੱਕ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਹੜੀ ਤੁਸੀਂ ਪਹਿਲੀ ਗੱਲ ਕਹੀ ਕਿ ਇੱਥੋਂ industrialist ਚਲੇ ਗਏ, ਗਿਆ ਕੋਈ ਨਹੀਂ industrialist ਪੰਜਾਬ ਤੋਂ।
ਜੀ।
ਦੇਖੋ, ਇੱਕ ਪੰਜਾਬ ਜਿਹੜਾ ਸੂਬਾ ਹੈ, ਲੈਂਡਲੌਕ ਸਟੇਟ ਹੈ, ਪੋਰਟ ਤੋਂ ਦੂਰ ਹੈ। ਇਹ ਜਿਹੜਾ ਸੂਬਾ ਬਣਿਆ, ਇਹ ਜ਼ਿਆਦਾ ਬਣਿਆ ਐਸਐਮਈ ਤੇ ਐਮਐਸਐਮਈ ਇੰਡਸਟਰੀ ਲਈ।
ਜੀ।
ਜਿਹੜੇ ਸਾਡੇ ਐਮਐਸਐਮਈ industrialist ਭਰਾ ਹੈਗੇ ਪੰਜਾਬੀ, ਜਿਹੜੇ ਇੱਥੇ ਰਹਿੰਦੇ ਆ ਜਾਂ ਜਿਨ੍ਹਾਂ ਨੇ ਪੰਜਾਬ 'ਚ ਕੰਮ ਚਾਲੂ ਕੀਤਾ, ਉਹ ਕਿਤੇ ਨਹੀਂ ਆਪਣੀ ਐਕਸਪੈਂਸ਼ਨ ਕਿਤੇ ਨਹੀਂ ਕਰਦੇ। ਜਿਹੜੇ ਲਾਰਜ ਸਕੇਲ ਵਾਲੇ ਹੈਗੇ ਆ, ਉਹ ਵੀ ਇਹ ਨਹੀਂ ਕਿ ਇੱਥੇ ਬੰਦ ਕਰਕੇ ਕਿਤੇ ਚਲੇ ਗਏ। ਜੇ ਜਾਣਾ ਦਾ ਮਤਲਬ ਹੁੰਦਾ ਕਿ ਚਲੇ ਗਏ ਜੀ, ਸਭ ਕੁਝ ਬੰਦ ਨਾ।
ਜੀ
ਹੁਣ ਕੋਈ ਫਿਊਚਰ ਐਕਸਪੈਂਸ਼ਨ ਕਰਦਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਇੰਡਸਟਰੀ ਦੀ, ਟੈਕਸਟਾਈਲ ਦੀ ਇੰਡਸਟਰੀ ਆ। ਇੱਥੋਂ ਚਲੇ ਗਏ ਕੁਝ ਮੱਧਿਆ ਪ੍ਰਦੇਸ਼ ਚ ਗਏ, ਕੋਈ ਇੱਕ ਅੱਧੀ ਸਟੇਟ 'ਚ ਕਿਤੇ ਹੋਰ ਫॉर ਐਕਸਪੈਂਸ਼ਨ। ਫਿਰ ਮੈਂ ਕਹਿ ਰਿਹਾ ਗਏ ਨਹੀਂ, ਜਾਣਾ ਵਰਡ ਗਲਤ ਹੈ, ਐਕਸਪੈਂਸ਼ਨ ਕਰਨਾ ਵਰਡ ਅਲੱਗ ਹੈ।
ਠੀਕ ਹੈ ਜੀ।
ਹੁਣ ਜਿਹੜਾ ਕੋਈ ਵੱਡਾ industrialist ਹੈ, ਉਹਨੂੰ ਰਾਅ ਮਟੀਰੀਅਲ ਕਾਟਨ ਚਾਹੀਦਾ, ਟੈਕਸਟਾਈਲ ਦਾ ਕਾਟਨ ਮੇਨ ਰਾਅ ਮਟੀਰੀਅਲ ਹੈ। ਉੱਥੇ ਜਾਣਗੇ ਜਿੱਥੇ ਕਾਟਨ ਦੀ ਕ੍ਰੌਪ ਹੈ। ਦੇਖੋ, ਉਹਨਾਂ ਨੂੰ ਕਿਰਾਇਆ ਵੀ ਘੱਟ ਪਿਆ
ਹੂੰ
ਕਾਟਨ ਆਉਣ ਦਾ। ਅੱਗੇ ਜੇ ਮੱਧਿਆ ਪੰਜਾਬ ਦੀ ਕਾਟਨ ਪੰਜਾਬ 'ਚ ਖਪਤ ਖਪਤ ਹੋ ਗਈ, ਹੁਣ ਐਨੇ ਟੈਕਸਟਾਈਲ ਦੇ ਯੂਨਿਟ ਲੱਗ ਗਏ ਕਿ ਬਾਹਰੋਂ ਵੀ ਕਾਟਨ ਆਉਂਦੀ ਸੀ। ਮੱਧਿਆ ਪ੍ਰਦੇਸ਼ 'ਚ ਕਾਟਨ, ਅਗਲੇ ਕਹਿੰਦੇ ਚਲੋ ਉੱਥੇ ਚਲੇ ਜਾਓ, ਆਸ-ਪਾਸ ਦੀਆਂ ਸਟੇਟਾਂ 'ਚ ਵੀ ਅਵੇਲੇਬਲ ਆ। ਫਿਰ ਇਹ ਠੀਕ ਹੈ ਕਿ ਪੰਜਾਬ ਦੇ ਰਿਲੇਟਡ ਉੱਥੇ ਕੋਈ ਜਗ੍ਹਾ ਦਾ ਪੂਲ ਗਵਰਨਮੈਂਟ ਕੋਲ ਹੈਗਾ, ਜਗ੍ਹਾ ਵੀ ਸਸਤੀ ਹੈ, ਪਰ ਇਹ ਵੱਡੇ industrialist ਕਰ ਸਕਦੇ ਆ।
ਜੀ।
ਹੁਣ ਆਪਾਂ ਕਹੀਏ ਸਾਡੀ ਸਟੇਟ 'ਚ ਟਾਟਾ ਸਟੀਲ ਵਾਲੇ ਆਏ ਆ, ਆਪਾਂ ਇਹ ਨਹੀਂ ਕਹਿ ਸਕਦੇ ਜੀ ਕਿ ਉਹ ਛੱਡ ਕੇ ਆ ਗਏ।
ਜੀ।
ਜਮਸ਼ੇਦਪੁਰ ਥੋੜੀ ਨਾ ਬੰਦ ਕਰਕੇ ਆ ਗਏ, ਐਕਸਪੈਂਸ਼ਨ ਕੀਤੀ ਹੈ, ਉਹਨਾਂ ਨੂੰ ਸਟੇਟ ਇਹ ਚੰਗੀ ਲੱਗੀ, ਐਕਸਪੈਂਸ਼ਨ ਲਈ ਆ ਗਏ।
ਐਕਸਪੈਂਸ਼ਨ ਕੀਤੀ ਉਹਨਾਂ ਨੇ।